ਸ੍ਰੀ ਫ਼ਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਹੈ ਜਿਹੜਾ ਕਿ ਉਹ ਪੱਬਾ ਭਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸੰਗਤਾਂ ਦੀ ਸਹੂਲਤ ਦੇ ਲਈ ਜਿਹੜੇ ਕਿ ਪੁਖਤਾ ਪ੍ਰਬੰਧ ਨੇ, ਉਹ ਵੀ ਕੀਤੇ ਜਾ ਰਹੇ ਨੇ। ਦੱਸਦੇ ਕਿ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਦੇ ਵਿੱਚ ਫਤਿਹਗੜ੍ਹ ਸਾਹਿਬ ਵਿਖੇ 26 ਤੋਂ 28 ਦਸੰਬਰ ਤੱਕ ਆਯੋਜਿਤ ਕੀਤੀ ਜਾ ਰਹੀ ਹੈ ਤੇ ਉੱਥੇ ਸ਼ਹੀਦੀ ਸਭਾ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਤੇ ਉਸੇ ਬਾਬਤ ਫਤਿਹਗੜ੍ਹ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਪਰਨੀਤ ਸ਼ੇਰਗਿੱਲ ਤੇ ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਣ ਵਾਲੀ ਸੰਗਤ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਜਿਹੜੀ ਕੀ ਆ ਉਹ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਸੰਗਤਾਂ ਦੀ ਸੁਰੱਖਿਆ ਤੇ ਸਹੂਲਤ ਦੇ ਲਈ ਸਰਕਾਰ ਦੇ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਹੈ ਕਿ ਸ਼ਹੀਦੀ ਸਭਾ ਨੂੰ ਮੁੱਖ ਰੱਖਦੇ ਹੋਏ ਲੋਕਾਂ ਦੀ ਮੰਗ ਦੇ ਅਨੁਸਾਰ ਪੰਜਾਬ ਸਰਕਾਰ ਦੇ ਵੱਲੋਂ 28 ਦਸੰਬਰ ਨੂੰ ਸੂਬੇ ਭਰ ਦੇ ਵਿੱਚ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਹੈ ਅਤੇ ਸਰਕਾਰ ਦੇ ਵੱਲੋਂ ਪਹਿਲਾਂ ਹੀ ਦਸੰਬਰ ਮਹੀਨੇ ਦੌਰਾਨ ਜਿਹੜਾ ਕਿ ਕੋਈ ਸਰਕਾਰੀ ਸਮਾਗਮ ਨਾ ਕਰਵਾਉਣ ਦਾ ਐਲਾਨ ਕੀਤਾ ਜਾ ਚੁੱਕਿਆ ਹੈ। ਉੱਥੇ ਹੀ ਉਹਨਾਂ ਕਿਹਾ ਹੈ ਕਿ ਸ਼ਹੀਦੀ ਸਭਾ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਪਾਸ ਹੈ ਜਿਹੜੇ ਕਿ ਉਹ ਵੀ ਜਾਰੀ ਨਹੀਂ ਕੀਤੇ ਜਾਣਗੇ।
ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈਗਾ, ਸਾਡੇ ਵੱਲੋਂ ਪਾਰਕਿੰਗ ਦੇ, ਟ੍ਰੈਫਿਕ ਡਾਇਵਰਜਨਸ ਦੇ, ਸੜਕਾਂ ਦਾ ਕੰਮ ਜਿਹੜਾ ਹੈਗਾ ਉਹ ਜੰਗੀ ਪੱਧਰ ਤੇ ਚੱਲ ਰਿਹਾ ਹੈਗਾ। ਟੀਮਸ ਸਾਡੀਆਂ ਅੱਜ ਤੋਂ ਵਿਜ਼ਿਟ ਵੀ ਸ਼ੁਰੂ ਕਰਨਗੀਆਂ ਤਾਂ ਕਿ ਮੌਕੇ ਤੇ ਜੋ ਕੋਈ ਕਮੀ ਪੇਸ਼ੀ ਹੈਗੀ ਹੈ, ਉਹਨੂੰ ਕੰਪਲੀਟ ਕਰਾਇਆ ਜਾ ਸਕੇ। ਇੱਕ ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ ਬੱਸਿਸ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸ਼ਟਲ ਬੱਸਿਸ ਹੋਣਗੀਆਂ ਤੇ ਈ ਰਿਕਸ਼ਾਸ ਹੋਣਗੇ ਤਾਂ ਕਿ ਆਉਣ ਵਾਲੇ ਸ਼ਰਧਾਲੂਆਂ ਨੂੰ ਕੋਈ ਪ੍ਰੋਬਲਮ ਨਾ ਹੋਏ। ਉਹ ਪਾਰਕਿੰਗ ਏਰੀਆ ਤੋਂ ਜਿਹੜਾ ਸਾਡਾ ਨੋ ਟ੍ਰੈਫਿਕ ਜ਼ੋਨ ਹੈ, ਉਹਦੇ ਤੱਕ ਉਹ ਸ਼ਟਲ ਬੱਸ ਸਰਵਿਸ 'ਚ ਆ ਸਕਣ ਤੇ ਅੱਗੇ ਫਿਰ ਉਹ ਪੈਦਲ ਜਾ ਕੇ ਆਰਾਮ ਨਾਲ ਮੱਥਾ ਟੇਕ ਸਕਣ।
ਕੋਈ ਪਾਸ ਵਗੈਰਾ ਵੀਆਈਪੀ?
ਵੀਆਈਪੀ ਪਾਸਿਸ ਕੋਈ ਵੀ ਇਸ਼ੂ ਨਹੀਂ ਕੀਤੇ ਜਾਣਗੇ, ਜਿਵੇਂ ਕਿ ਪਿਛਲੇ ਸਾਲ ਨਹੀਂ ਇਸ਼ੂ ਕੀਤੇ ਗਏ ਸੀਗੇ, ਤੇ ਸਿਰਫ ਜੋ ਕਿ ਗਵਰਨਮੈਂਟ ਡਿਊਟੀ ਤੇ ਹੋਣਗੇ, ਕਿਉਂਕਿ ਦਫ਼ਤਰ ਦਾ ਕੰਮ ਹੁੰਦਾ, ਉਹਨਾਂ ਨੂੰ ਪਹੁੰਚਣਾ ਜ਼ਰੂਰੀ ਹੁੰਦਾ, ਉਹ ਹੋਏਗਾ। ਬਟ ਉਹਨਾਂ ਨੂੰ ਵੀ ਸਾਡੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀ ਕਾਰ ਪੂਲਿੰਗ ਕੀਤੀ ਜਾਏ। ਜੇ ਕੋਈ ਕਾਰ ਤੇ ਆ ਰਿਹਾ, ਜੇ ਕੋਈ ਸਕੂਟਰ ਤੇ ਆ ਰਿਹਾ ਹੈਗਾ, ਉਹ ਆਪਣੇ ਲੈ ਕੇ ਆ ਸਕਦੇ ਨੇ। ਉਹ ਟਾਈਮ ਤੋਂ ਪਹਿਲਾਂ ਆਉਣ, ਰਸ਼ ਹੋਣ ਤੋਂ ਪਹਿਲਾਂ ਦਫ਼ਤਰ ਪਹੁੰਚਣ ਤੇ ਜਦੋਂ ਰਸ਼ ਖਤਮ ਹੁੰਦਾ ਉਦੋਂ ਫਿਰ ਉਹ ਜਾ ਸਕਦੇ ਨੇ।
ਕਿੰਨੇ ਕੁ ਪਾਰਕਿੰਗ ਪੁਆਇੰਟ ਬਣਾਏ ਗਏ ਨੇ?
ਪਾਰਕਿੰਗ ਪੁਆਇੰਟ ਸਾਡੇ 5 ਪੁਆਇੰਟਸ ਹੁੰਦੇ ਨੇ, ਹਰ ਸਾਲ ਦੀ ਤਰ੍ਹਾਂ ਉਹ ਬਣਾਏ ਗਏ ਨੇ ਤੇ ਉੱਥੇ ਅਰੇਂਜਮੈਂਟਸ ਠੀਕ ਚੱਲ ਰਹੇ। ਉੱਥੇ ਅਸੀਂ ਜੋ ਵੀ ਘਾਹ ਸੀਗਾ ਉਹ ਕਲੀਅਰ ਕਰਾ ਦਿੱਤਾ ਗਿਆ ਹੈ ਤੇ ਨਾਲ ਹੀ ਉੱਥੇ ਬਿਜਲੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ।
ਕਰਨਾ ਚਾਹਾਂਗਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ 28 ਦਸੰਬਰ ਨੂੰ ਛੁੱਟੀ ਦਾ ਐਲਾਨ ਕੀਤਾ ਔਰ ਜੋ ਪਿਛਲੇ ਸਾਲ ਮਾਨ ਸਾਹਿਬ ਆ ਕੇ ਗਏ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਗਏ ਤੇ ਨਾਲ ਦੀ ਨਾਲ ਜੋ ਐਲਾਨ ਕੀਤੇ ਸੀ 5 ਸੜਕਾਂ ਉਹ ਤਿਆਰ ਹੋ ਗਈਆਂ ਤੇ ਟਾਇਲਟਸ ਦਾ ਜਿਹੜਾ ਐਲਾਨ ਕੀਤਾ, ਕਿਉਂਕਿ ਸੰਗਤ ਬਹੁਤ ਵੱਡੀ ਤਾਦਾਦ 'ਚ ਆਉਂਦੀ ਹੈ, ਜਿਹੜੇ ਮੋਬਾਈਲ ਟਾਇਲਟਸ ਹੁੰਦੇ ਆ ਉਹ ਘੱਟ ਜਾਂਦੇ ਆ ਸੰਗਤ ਲਈ, ਤੇ 21 ਵੱਡੇ ਜਿਹੜੇ ਅਸੀਂ ਟਾਇਲਟਸ ਬਣਾਏ ਸੀ, ਬਲਾਕ ਬਣਾਏ ਸੀ, ਜਿਨ੍ਹਾਂ ਵਿੱਚੋਂ ਤਕਰੀਬਨ 16 ਬਲਾਕ ਸਿੰਘ ਸਭਾ ਵੇਲੇ ਇਸ ਵਾਰ ਤਿਆਰ ਨੇ ਔਰ ਸੰਗਤ ਉਹਨਾਂ ਨੂੰ ਯੂਜ਼ ਕਰ ਸਕੂਗੀ, ਜਿਹਦੇ ਨਾਲ ਬਹੁਤ ਵੱਡੀ ਰਾਹਤ ਮਿਲੂਗੀ। ਔਰ ਬਾਕੀ ਪਿਛਲੇ ਸਾਲ ਅਸੀਂ ਦੇਖਿਆ ਕਿ ਸੰਗਤ ਦੇ ਵਿੱਚ ਇੱਕ ਹੈਗਾ ਸੀ ਕਿ ਜਿਹੜੇ ਠੇਕੇ ਨੇ ਸ਼ਹਿਰ ਤੋਂ ਜਿਹੜੇ ਬਾਹਰ ਆ ਉਹ ਵੀ ਬੰਦ ਹੋਣੇ ਚਾਹੀਦੇ ਆ। ਸੋ ਸਾਡੇ ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਮਿਹਨਤ ਕਰਕੇ ਜਿਹੜੇ ਪਿਛਲੇ ਵਾਰ 10 ਠੇਕੇ ਬੰਦ ਸੀ, ਰੇਡੀਅਸ ਵਧਾ ਕੇ ਉਹ 18 ਠੇਕੇ ਤਕਰੀਬਨ ਬੰਦ ਹੋਣਗੇ ਔਰ ਉਹ ਬੰਦ ਵੀ 3 ਦਿਨਾਂ ਲਈ, 26, 27, 28 ਦਸੰਬਰ ਲਈ ਰਾਤ ਦੇ 12 ਵਜੇ ਤੱਕ। ਸੋ ਨਵਾਂ ਜਿਹੜਾ ਸਿਸਟਮ ਹੈ ਸਾਡਾ ਪ੍ਰਸ਼ਾਸਨ ਕਰ ਰਿਹਾ, ਬੜਾ ਵਧੀਆ ਕੰਮ ਚੱਲ ਰਹੇ ਨੇ, ਚਾਹੇ ਉਹ ਸੜਕਾਂ ਦੀ ਸਫਾਈ ਦਾ ਕੰਮ ਹੈ, ਬਰਮਾਂ ਦਾ ਕੰਮ ਹੈ, ਲਾਈਟਾਂ ਦਾ ਕੰਮ ਹੈ, ਪ੍ਰਸ਼ਾਸਨ ਦਿਨ ਰਾਤ ਕਰਕੇ ਕੰਮ ਕਰ ਰਿਹਾ। ਸਾਡੇ ਫਤਿਹਗੜ੍ਹ ਸਾਹਿਬ ਜਿਹੜਾ ਪ੍ਰਸ਼ਾਸਨ ਹੈ, ਇਸ ਗੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਤਾਂ ਇਸ ਖਬਰ ਬਾਬਤ ਮੇਰੇ ਨਾਲ ਮੇਰੇ ਸਹਿਯੋਗੀ ਨਿਊਜ਼ ਰੂਮ ਤੋਂ ਹਰਵਿੰਦਰ ਜੁੜ ਗਏ ਨੇ। ਜੀ ਹਰਵਿੰਦਰ, ਜਿੱਦਾਂ ਕਿ ਇਸ ਵਾਰ ਸ਼ਹੀਦੀ ਜੋੜ ਮੇਲੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਦੇਖੋ, ਇਸ ਵਾਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਜੋੜ ਮੇਲ 26, 27, 28 ਦਸੰਬਰ ਨੂੰ ਮਨਾਇਆ ਜਾ ਰਿਹਾ ਹੈਗਾ।
ਜੀ
ਇਸ ਮੌਕੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਜੀ
ਤੁਹਾਨੂੰ ਦੱਸ ਦੇਵਾਂ ਕਿ ਐਸਜੀਪੀਸੀ ਵੱਲੋਂ ਇਸ ਵਾਰ 500 ਦੇ ਕਰੀਬ ਜਿਹੜੇ ਲੰਗਰ ਲਗਾਏ ਜਾਣੇ ਨੇ, ਉਹਨਾਂ ਦੀ ਪਰਮਿਸ਼ਨ ਦਿੱਤੀ ਗਈ ਹੈਗੀ ਆ ਔਰ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਲੰਗਰ ਲੱਗਣੇ ਹੈਗੇ ਨੇ, ਸੜਕਾਂ ਦੀ ਸਫਾਈ ਹੋ ਗਈ, ਉਸ ਦਾ ਕੰਮ ਵੀ ਜਿਹੜਾ ਜੰਗੀ ਪੱਧਰ ਤੇ ਕੀਤਾ ਜਾ ਰਿਹਾ ਹੈਗਾ।
ਜੀ ਜੀ
ਜੀ
ਜੀ ਜੀ ਹਰਵਿੰਦਰ, ਜਿਵੇਂ ਕਿ ਸੀਐਮ ਮਾਨ ਨੇ ਕਿਹਾ ਸੀ ਕਿ ਸੋਗ ਵਜੋਂ ਮਨਾਇਆ ਜਾਵੇਗਾ, ਤਾਂ ਇਸ ਵਾਰ ਕੋਈ ਸਿਆਸੀ ਕਾਨਫਰੰਸ ਹੋਵੇਗੀ ਜਾਂ ਨਹੀਂ?
ਵਾਰ ਦੇਖੋ, ਜਿਹੜੀਆਂ ਸਿਆਸੀ ਕਾਨਫਰੰਸਾਂ ਹੈਗੀਆਂ ਨੇ ਉਹ ਬਿਲਕੁਲ ਬੰਦ ਹੈਗੀਆਂ ਨੇ।
ਜੀ
ਜਿਹੜਾ ਇਹ ਧਾਰਮਿਕ ਪ੍ਰੋਗਰਾਮ ਹੈਗਾ, ਸੋ ਸ਼ਹੀਦੀ ਜੋੜ ਮੇਲ ਹੈਗਾ, ਇੱਕ ਸੋਗ ਵਜੋਂ ਮਨਾਇਆ ਜਾਂਦਾ ਹੈਗਾ।
ਜੀ
ਸੋ ਲੋਕ ਨੇ ਜਿਹੜੇ ਬਹੁਤ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ, 50 ਲੱਖ ਦੇ ਕਰੀਬ ਜਿਹੜੇ ਲੋਕ ਨੇ ਇੱਥੇ ਗੁਰਦੁਆਰਾ ਸ੍ਰੀ ਫ਼ਤਿਹਗੜ੍ਹ ਸਾਹਿਬ ਮੱਥਾ ਟੇਕਣ ਲਈ ਆਉਂਦੇ ਨੇ ਔਰ ਸੰਗਤਾਂ ਬਹੁਤ ਦੂਰ ਦੂਰ ਤੋਂ ਆਉਂਦੀਆਂ ਨੇ, ਦਰਸ਼ਨ ਕਰਨ ਲਈ ਆਉਂਦੀਆਂ ਨੇ।
ਜੀ
ਐਸਜੀਪੀਸੀ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਪ੍ਰਸ਼ਾਸਨ ਵੱਲੋਂ ਵੀ ਇਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜੋ ਕਿਸੇ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਪ੍ਰਸ਼ਾਸਨ ਵੱਲੋਂ ਪਾਸ ਵੀ ਜਾਰੀ ਕੀਤੇ ਜਾਣੇ ਨੇ ਔਰ ਜਿਨ੍ਹਾਂ ਦੇ ਪਾਸਾਂ ਨੂੰ ਲੈ ਕੇ ਲੰਗਰ ਵੀ ਜਿਹੜੇ ਲੰਗਰ ਦੀਆਂ ਟਰੈਲੀਆਂ ਨੇ, ਰੂਟ ਡਿਵਰਟ ਨੇ, ਉਹਨਾਂ ਨੂੰ ਲੈ ਕੇ ਵੀ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਜੀ
ਸੋ ਪ੍ਰਸ਼ਾਸਨ ਜੰਗੀ ਪੱਧਰ ਤੇ ਜਿਹੜਾ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਤਿਆਰੀਆਂ ਕਰ ਰਿਹਾ ਹੈਗਾ, ਜਿਸ ਨੂੰ ਲੈ ਕੇ ਜਿਹੜੇ ਪ੍ਰਬੰਧ ਨੇ ਉਹ ਪੂਰੇ ਕਰ ਲਿੱਤੇ ਗਏ ਨੇ।
ਹਰਵਿੰਦਰ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਲੰਗਰ ਵੀ ਲਗਾਏ ਜਾਂਦੇ ਨੇ, ਤਾਂ ਲੰਗਰਾਂ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਕਿਹੜੇ ਨਵੇਂ ਪ੍ਰਬੰਧ ਕੀਤੇ ਗਏ ਨੇ ਇਸ ਵਾਰ?
ਦੇਖੋ, ਇਸ ਵਾਰ ਕਰ ਦਿੱਤਾ ਗਿਆ ਹੈਗਾ ਕਿ ਜਿਹੜੇ ਲਾਊਡ ਸਪੀਕਰ ਨੇ, ਜਿਵੇਂ ਪਹਿਲਾਂ ਲੰਗਰਾਂ ਦੇ ਵਿੱਚ ਵੱਜਦੇ ਸੀਗੇ, ਗਾਣੇ ਵੀ ਲਗਾ ਦਿੱਤੇ ਜਾਂਦੇ ਸੀ, ਸੋ ਸ਼ਬਦਾਂ ਦੀ ਜਿਹੜੀ ਆਵਾਜ਼ ਆ ਉਹ ਬਹੁਤ ਉੱਚੀ ਕਰ ਦਿੱਤੀ ਜਾਂਦੀ ਸੀ।
ਹਾਂ ਹੂੰ
ਸੋ ਹੁਣ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈਗਾ ਕਿ ਲੰਗਰਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੇ ਲਾਊਡ ਸਪੀਕਰ ਨੇ ਉਹ ਨਹੀਂ ਲਗਾਏ ਜਾਣਗੇ। ਸੋ ਪ੍ਰਸ਼ਾਸਨ ਦਾ ਇਹ ਵਧੀਆ ਪ੍ਰਬੰਧ ਹੈਗਾ। ਸੋ ਲੋਕਾਂ ਲਈ ਵੀ, ਜਿਹੜੇ ਜਿਵੇਂ ਲੋਕਲ ਲੋਕ ਰਹਿੰਦੇ ਨੇ, ਉਹਨਾਂ ਨੂੰ ਵੀ ਕੋਈ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ, ਇਸ ਲਈ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਜੀ
ਉਹਨਾਂ ਨੂੰ ਪਾਸ ਜਾਰੀ ਕੀਤੇ ਜਾਣੇ ਹੈਗੇ ਨੇ ਸੰਗਤਾਂ ਨੂੰ, ਜੋ ਕਿ ਆਪਣਾ ਸਹੀ ਢੰਗ ਦੇ ਨਾਲ ਆ ਕੇ ਗੁਰਦੁਆਰਾ ਸ੍ਰੀ ਫ਼ਤਿਹਗੜ੍ਹ ਸਾਹਿਬ ਦੇ ਦਰਸ਼ਨ ਕਰ ਸਕਣ।
ਜੀ ਹਰਵਿੰਦਰ, ਦੇਸ਼ ਵਿਦੇਸ਼ ਤੋਂ ਜਿਹੜੀ ਕਿ ਸੰਗਤਾਂ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ, ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਇੰਤਜ਼ਾਮ ਜਿਹੜੇ ਕਿ ਕੀਤੇ ਜਾਣੇ ਚਾਹੀਦੇ ਨੇ, ਤਾਂ ਇਸ ਬਾਰੇ ਕੀ ਕਹੋਗੇ?
ਦੇਖੋ, ਇਸ ਵਾਰ ਪੰਜਾਬ ਪੁਲਿਸ ਦੇ ਵੀ ਪੁਖਤਾ ਪ੍ਰਬੰਧ ਨੇ, ਐਸਐਸਪੀ ਫਤਿਹਗੜ੍ਹ ਸਾਹਿਬ ਵੱਲੋਂ ਵੀ ਪੁਖਤਾ ਪ੍ਰਬੰਧ।
ਜੀ
ਪੰਜਾਬ ਪੁਲਿਸ ਦੀਆਂ ਟੁਕੜੀਆਂ ਨੇ ਉਹ ਅਲੱਗ-ਅਲੱਗ ਸ਼ਹਿਰਾਂ ਤੋਂ ਫਤਿਹਗੜ੍ਹ ਸਾਹਿਬ ਦੇ ਜਿਵੇਂ ਸ਼ਹੀਦੀ ਜੋੜ ਮੇਲ ਹੁੰਦਾ ਹੈਗਾ ਤਾਂ ਇੱਥੇ ਬੁਲਾਏ ਜਾਂਦੇ ਨੇ ਪੰਜਾਬ ਪੁਲਿਸ ਦੇ ਜਵਾਨ, ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਟੁਕੜੀਆਂ ਲਗਾਈਆਂ ਗਈਆਂ ਨੇ ਜਿਹੜੀਆਂ ਥਾਂ ਥਾਂ ਤੇ ਲੋਕਾਂ ਨੂੰ ਦੱਸਣਗੀਆਂ ਕਿ ਇੱਥੋਂ ਨਹੀਂ ਇੱਧਰ ਜਾਣਾ ਹੈਗਾ, ਸੋ ਕਿਸੇ ਪ੍ਰਕਾਰ ਦੀ ਕੋਈ ਘਟਨਾ ਨਾ ਵਾਪਰ ਸਕੇ, ਇਸ ਲਈ ਵੀ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ।
ਜੀ ਹਰਵਿੰਦਰ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।